ਰੱਬ ਨੂੰ ਮੰਨਦੇ ਆ?
ਹਾਂਜੀ, ਮੰਨਦੇ।
ਤੁਹਾਨੂੰ ਚੰਗਾ ਲੱਗਦਾ ਮੀਟ ਦੀ ਦੁਕਾਨ, ਠੀਕ ਆ, ਤੁਸੀਂ ਲਿਖ ਕੇ ਲਗਾਇਆ ਸ਼ਿਕਾਰ। ਮੇਰੀ ਬੇਨਤੀ ਸੁਣੋ, ਉਹ ਭਾਜੀ ਪਹਿਲਾਂ ਦੀ ਲੱਗੀ ਆ, ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਤੁਸੀਂ ਲਾਈ ਆ, ਲੇਕਿਨ ਇੱਕ ਚੀਜ਼ ਗਲਤ ਹੈਗੀ ਆ, ਆਪਾਂ ਉਹਨੂੰ ਉਤਾਰ ਤੇ ਸਕਦੇ ਹਾਂ ਕਿ ਨਹੀਂ?
ਪਹਿਲਾਂ ਲੱਗੀ ਭਾਜੀ। ਭਾਜੀ, ਜਦੋਂ ਅਸੀਂ ਲਾਈ ਨਹੀਂ ਤੇ ਅਸੀਂ ਲਾਵਾਂਗੇ ਕਿਤਨਾ, ਦੱਸੋ?
ਮਤਲਬ ਕਿ ਬੇਅਦਬੀ ਹੋਣ ਦੀ ਹੈ ਰੱਬ ਦੀ।
ਬੇਅਦਬੀ ਕਿਸ ਤਰ੍ਹਾਂ ਹੁੰਦੀ?
ਭਾਜੀ, ਜਿਹੜੀ ਚੀਜ਼ ਗਲਤ ਹੁੰਦੀ ਦੇਖਦੇ, ਉਹਦੇ ਪਿੱਛੇ ਆਵਾਜ਼ ਤਾਂ ਚੱਕਣੀ ਬਣਦੀ ਹੈ ਨਾ।
ਕੋਈ ਨਹੀਂ, ਤੁਸੀਂ ਲਾ ਦਿਓ ਭਾਜੀ, ਅਸੀਂ
ਕੰਪਲੇਂਟ ਤਾਂ ਕਰ ਸਕਦੇ ਸੀ ਜੀ।
ਅਸੀਂ ਤਾਂ ਭਾਈ ਆਏ ਲਾਣਾ, ਲੇਕਿਨ ਤੁਹਾਡਾ ਵੀ ਫਰਜ਼ ਬਣਦਾ ਹੀ।
ਮੇਰੀ ਗੱਲ ਸੁਣੋ, ਅਸੀਂ ਮੇਰੀ ਗੱਲ
ਸਾਰਾ ਠੇਕਾ ਅਸੀਂ ਨਹੀਂ ਲਿੱਤਾ, ਸਮਾਜ ਨੂੰ ਵੀ ਜਾਗਣ ਦੀ ਲੋੜ ਆ। ਜੇ ਤੁਹਾਨੂੰ ਪਤਾ ਹੈਗਾ ਚਿਕਨ ਦੀ ਦੁਕਾਨ, ਉਹਦੇ ਬਾਹਰ ਪ੍ਰਮਾਤਮਾ ਦੀਆਂ, ਰੱਬ ਦੀਆਂ, ਸਾਰੇ ਧਰਮਾਂ ਦੀਆਂ ਫੋਟੋਆਂ ਲੱਗੀਆਂ, ਤੁਹਾਡਾ ਫਰਜ਼ ਬਣਦਾ ਸੀ ਉਹਨੂੰ ਉਤਾਰ ਲਓ।
ਅਸੀਂ ਤੇ ਨੋ।
ਤੁਹਾਡਾ ਪਹਿਲਾ ਫਰਜ਼ ਤੁਹਾਡਾ ਹੈਗਾ, ਸਾਡਾ ਤੇ ਜਿੰਨਾ ਕੁ ਫਰਜ਼ ਅਸੀਂ ਨਿਭਾ ਲੈਣਾ, ਤੁਹਾਡਾ ਫਰਜ਼ ਨਹੀਂ ਬਣਦਾ ਹੈਗਾ।
ਠੀਕ ਹੈ ਜੀ। ਭਾਜੀ, ਸਾਡੇ ਤੋਂ ਪਹਿਲਾਂ ਹੀ ਲੱਗੀਆਂ ਜੀ, ਅੱਜ ਦੀ ਨਹੀਂ ਲੱਗੀਆਂ।
ਆਪਾਂ ਕਿਹੜੇ ਧਰਮ ਨੂੰ ਮੰਨਦੇ ਆ?
ਅਸੀਂ ਹਿੰਦੂ ਧਰਮ 'ਚ ਹਾਂ।
ਕੋਈ ਭਗਵਾਨ ਦੀ ਫੋਟੋ ਥੱਲੇ ਡਿੱਗੀ ਹੋਵੇ ਜਾਂ ਗਲਤ ਜਗ੍ਹਾ ਲੱਗੀ ਹੋਵੇ, ਤੁਸੀਂ ਨਹੀਂ ਚੁੱਕੋਗੇ?
ਆਹੋ, ਚੁੱਕੋਗੇ, ਚੱਕਾਂਗੇ ਭਾਵੇਂ।
ਤੇ ਆਹ ਨਹੀਂ ਚੰਗੀ ਜਗ੍ਹਾ ਵਾ?
ਭਾਜੀ, ਇੱਥੇ ਲੋਕ ਬਾਥਰੂਮ ਕਰਦੇ, ਕੂੜਾ ਸਿੱਟਦੇ ਆ ਥੋੜਾ ਤਾਂ ਕਦੇ ਦੇਖਿਆ ਹੀ ਹੋਵੇ।
ਪਿਸ਼ਾਬ ਕਰਦਾ ਭਾਜੀ, ਕੂੜਾ ਕੋਈ ਨਹੀਂ ਕਰਦਾ।
ਕੀ ਕਰਦਾ ਫਿਰ? ਕਾਹਦੇ ਲਈ ਲਾਈਆਂ?
ਦੱਸੋ, ਅਸੀਂ ਲਾਈ ਨਹੀਂ, ਲਾਈਆਂ ਕਿਤੇ?
ਭਾਜੀ, ਕੂੜਾ ਤੇ ਹੱਲੇ ਵੀ ਪਿਆ ਹੋਇਆ ਜੀ।
ਉਹੀ ਤਾਂ ਕਹਿ ਰਿਹਾ, ਤੁਸੀਂ ਕਹਿ ਰਹੇ ਨਾ ਪਿਸ਼ਾਬ ਨੇ, ਫਿਰ ਲਾਈਆਂ ਕਾਹਦੇ ਲਈ? ਤੁਸੀਂ ਤਾਂ ਰੱਬ ਨੂੰ, ਸਾਰੇ ਰੱਬਾਂ ਨੂੰ ਇੱਥੇ ਚੌਂਕੀਦਾਰ ਬਣਾਤਾ ਕਿ ਕੋਈ ਕੂੜਾ ਨਾ ਸੁੱਟੇ, ਫਿਰ ਗਲੀ 'ਚ ਕਾਹਦੀ ਰੱਖ?